ਪੀਐਨ ਨੂੰ ਹੀ ਦੇ ਦਿਓਗੇ ਸਾਢੇ ਚਾਰ ਲੱਖ, ਤਾਂ ਤੁਹਾਡੇ ਜਿਹੜੇ ਬਜਟਿੰਗ ਦਾ ਕੀ ਹਾਲ ਹੋਏਗਾ ਉਸ ਟਾਈਮ ਤੇ? ਕਿੰਨਾ ਕਰਜ਼ਾ ਤੁਹਾਨੂੰ ਹੋਰ ਲੈਣਾ ਪਏਗਾ as a centre or state or whatever you ask? ਕਿਤੇ ਕੋਈ ਚਰਚਾ 'ਚ ਹੈਗਾ? ਪਰ ਕਿਸਾਨ ਦੀ ਉੱਪਰ ਕੋਈ ਪ੍ਰੋਬਲਮ ਆ ਜਾਏ, ਸਾਰੇ ਉੱਪਰ ਖੜੇ ਹੋ ਜਾਂਦੇ ਕਿ ਵੀ ਕਿਸਾਨ ਦੋਹਨ ਕਰਦਾ ਪਿਆ ਸੁਸਾਇਟੀ ਦਾ, ਸਮਾਜ ਦੇ ਰਿਸੋਰਸਿਸ the and so on, ਔਰ ਜੇ ਕਿਸਾਨ ਨੂੰ ਕਿਤੇ ਐਮਐਸਪੀ ਮਿਲ ਗਈ ਤਾਂ ਦੇਸ਼ ਦੀ ਇਕਨੋਮੀ ਬੈਠ ਜਾਏਗੀ। ਇਹ ਸਾਨੂੰ ਸਭ ਨੂੰ ਦੱਸਿਆ ਜਾਂਦਾ ਹੈਗਾ, and we tend to borrow that. ਮੈਂ ਤਾਂ ਕਦੀ ਸੁਣਿਆ ਨਹੀਂ ਕਿ ਚਾਲੀ ਪਰਸੈਂਟ ਪੰਜਾਬ ਦੀ ਕਿਸ ਨੇ ਗੱਲ ਕੀਤੀ ਹੋਏ ਕਿ ਇਹਨਾਂ ਦੀ ਇਨਕਮ ਜ਼ਿਆਦਾ ਹੈਗੀ ਹੈ compare to the rest of the country। ਕਿਤੇ ਨਹੀਂ ਮੈਂ ਗੱਲ ਸੁਣੀ। ਇਹ ਤਾਂ ਬਾਈ I am grateful to the Chief Secretary ਜਿਨ੍ਹਾਂ ਨੇ ਇੱਕ ਇੰਟਰਵਿਊ ਵਿੱਚ ਇਹ ਕਹਿਤਾ ਕਿ ਭਾਈ ਇਹ ਸਾਡੇ ਅ, ਕੀ ਕਹਿੰਦਾ, ਚਾਲੀ ਪਰਸੈਂਟ ਜ਼ਿਆਦਾ ਤਨਖਾਹ ਮਿਲਦੀ ਹੈ ਪੰਜਾਬੀ EMPLOYEES ਨੂੰ। ਹਾਲੇ ਇਹ ਸੱਤਵਾਂ ਵੇਤਨ ਆਯੋਗ ਆਇਆ ਕਿ ਨਹੀਂ, ਮੈਨੂੰ ਨਹੀਂ ਪਤਾ ਪੰਜਾਬ ਵਿੱਚ, ਪਰ ਐਗਜ਼ਿਸਟਿੰਗ ਚ ਕਹਿੰਦੇ ਆ ਕਿ ਚਾਲੀ ਪਰਸੈਂਟ ਸੈਲਰੀ ਜ਼ਿਆਦਾ ਮਿਲ ਰਹੀ ਹੈ। ਮੈਂ ਇਹਨਾਂ ਦੇ ਖਿਲਾਫ ਨਹੀਂ ਹੈ, please don't misunderstand me. ਮੈਂ ਨਹੀਂ ਚਾਹੁੰਦਾ ਕਿ ਇਹਨਾਂ ਦੀ ਤਨਖਾਹ ਘਟੇ, ਪਰ ਮੈਂ ਚਾਹੁੰਦਾ ਕਿ ਸਾਡੇ ਕਿਸਾਨ ਦੀ ਵੀ ਤਨਖਾਹ ਉਸ ਤਰੀਕੇ ਨਾਲ ਬੜ੍ਹੇ, ਤਨਖਾਹ ਕਹਿ ਲਓ ਜਾਂ ਇਨਕਮ ਕਹਿ ਲਓ, ਉਸ ਤਰੀਕੇ ਨਾਲ ਬੜ੍ਹੇ। ਜਦ ਤੱਕ ਤੁਸੀਂ ਇਨਕਮ ਦੀ ਨਹੀਂ ਗੱਲ ਕਰੋਗੇ, I think we are being rather unfair to the farmers. ਆਪਾਂ ਜਦ ਬੋਲਦੇ ਨਹੀਂ ਹੈਗੇ ਜਿਹੜੀ ਅਸਲੀ ਗੱਲ ਬੋਲਣੀ ਹੈਗੀ ਹੈ, ਤਾਂ ਸਾਡਾ ਕ੍ਰਾਈਸਿਸ ਤਾਂ ਸਾਡੇ ਸਾਹਮਣੇ ਨਜ਼ਰ ਆ ਹੀ ਰਿਹਾ ਨਾ। ਹਾਲੇ ਮੈਂ ਐਮਪੀਜ਼ ਔਰ ਐਮਐਲਏਜ਼ ਦੀ ਤਨਖਾਹ ਦੀ ਗੱਲ ਨਹੀਂ ਕਰ ਰਿਹਾ ਹੈਗਾ। I am sure ਜਦ ਤੁਸੀਂ ਉਹਦੀ ਗੱਲ ਕਰੋਗੇ ਤਾਂ ਕਿਤੇ ਹੋਰ ਹੀ ਕ੍ਰਾਸ ਕਰ ਜਾਏਗਾ, ਲੇਕਿਨ ਸਾਰਾ ਬਜਟ ਦਾ ਭਾਰ ਜਿਹੜਾ ਹੈਗਾ ਜਾਂ ਇਕਨੋਮੀ ਦਾ ਜਿਹੜਾ ਭਾਰ ਹੈਗਾ, ਉਹ ਕਿਸਾਨ ਦੇ ਕੰਧੇ ਤੇ ਹੀ ਹੈਗਾ। ਔਰ ਇਹ ਸਾਡੇ ਸਾਰੇ ਜਿੰਨੇ ਆਯੋਗ ਹੈਗੇ ਆ ਜਾਂ ਕਮਿਸ਼ਨਸ ਹੈਗੇ ਆ, ਜੋ ਵੀ ਹੈਗੇ ਆ, ਉਹ ਇਸੀ ਸੋਚ ਦੇ ਅੰਦਰ ਹੀ ਆਪਰੇਟ ਕਰਦੇ ਹੈਗੇ ਆ, ਉਹ ਬਾਹਰ ਨਹੀਂ ਕਦੀ ਨਿਕਲ ਪਾਏ। ਔਰ ਇਸੇ ਕਰਕੇ ਤੁਸੀਂ ਦੇਖਦੇ ਹੋ, ਉਹੀ ਸਲਾਹਾਂ ਜਿਹੜੀਆਂ ਕਿ ਮੈਂ ਪੱਚੀ ਸਾਲ ਪਹਿਲੇ ਐਜ਼ ਅ ਸਟੂਡੈਂਟ ਜਾਂ ਮੈਂ ਚਾਲੀ ਸਾਲ ਪਹਿਲੇ ਐਜ਼ ਅ ਸਟੂਡੈਂਟ ਜੋ ਸੁਣਦਾ ਸੀਗਾ ਜਾਂ ਪੜ੍ਹਦਾ ਸੀਗਾ, ਉਹ ਅੱਜ ਵੀ ਉਹੀ ਗੱਲਾਂ ਹੁੰਦੀਆਂ। We haven't grown beyond that. ਕਿਉਂ? ਕਿਉਂਕਿ ਅਸੀਂ ਜਿਹੜੇ ਪੜ੍ਹੇ ਲਿਖੇ ਹੈਗੇ ਆ, ਅਸੀਂ ਫੇਲ ਕਰ ਗਏ ਹਾਂ ਆਪਣੀ ਡਿਊਟੀ ਵਿੱਚ। ਅਸੀਂ ਫੇਲ ਕਰ ਗਏ ਹਾਂ ਕਿ because you are never risen up to ask the right kind of questions, and the result is they all get away with it. ਔਰ ਇਹੀ ਇੱਕ ਕਾਰਨ ਹੈਗਾ ਕਿ ਸਾਡੀ ਅਗਰ ਆਪ ਇਕਨੋਮਿਕ ਸੋਚ ਸੋਚੋ, ਗਰੋਥ ਦੇਖੋ, ਅ, ਬੜੇ ਇੱਕ ਸਾਥੀ ਨੇ ਬੜਾ ਅੱਛਾ ਕਿਹਾ ਕਿ ਗਰੋਥ ਡਰਿਵਨ ਇਕਨੋਮੀ ਹੈਗੀ ਹੈ and so on and so forth. ਮੇਰਾ ਤਾਂ ਹਰ ਵਾਰੀ ਕਹਿਣਾ ਰਿਹਾ ਹੈਗਾ ਕਿ ਉੱਨੀ ਸੌ ਇਕਾਨਵੇਂ ਚ ਜਿਹੜਾ ਪਾਲਿਸੀ ਮੇਕਰਸ ਜਿਹੜੇ ਸਾਨੂੰ ਉਸ ਟਾਈਮ ਇਕਨੋਮਿਕ ਰਿਫਾਰਮਸ ਲੈ ਕੇ ਆਏ ਥੇ, ਜਿਹਨਾਂ ਨੂੰ ਕਈ ਲੋਕੀ ਕਹਿੰਦੇ ਆ ਜੇ ਉਹ ਉੱਨੀ ਸੌ ਇਕਾਨਵੇਂ ਮੂਵਮੈਂਟ ਦੀ ਗੱਲ ਕਰਦੇ ਆ, I think they had failed to realize ਕਿ ਕੱਟ ਐਂਡ ਪੇਸਟ ਕਰਕੇ ਜੋ ਤੁਸੀਂ ਚਿਪਕਾਤਾ ਹਿੰਦੁਸਤਾਨ ਤੇ, that was not the only way forward. ਸਾਨੂੰ ਚਾਹੀਦਾ ਸੀਗਾ ਕਿ ਅਸੀਂ ਇੰਡਸਟਰੀ ਨੂੰ as a engine of growth ਲੈ ਕੇ ਚੱਲਦੇ, and second engine of growth should have been agriculture. Just because America didn't say that, just because Europe didn't say that, just because World Bank didn't say that, ਸਾਡੇ ਇਕਨੋਮਿਸਟ ਵੀ ਨਹੀਂ ਦੇਸ਼ ਦੇ ਬੋਲੇ, ਕੋਈ ਨਹੀਂ ਬੋਲਿਆ। ਸਾਰਿਆਂ ਨੇ ਮਨਜ਼ੂਰ ਕਰ ਲਿਆ ਜੋ ਅਮਰੀਕਾ ਨੇ ਕਿਹਾ, ਜੋ ਯੂਰਪ ਨੇ ਕਿਹਾ। ਔਰ ਸਾਡੀ ਮਾਨਸਿਕਤਾ ਵਿੱਚ ਇਹ ਆ ਗਿਆ ਕਿ ਗਰੋਥ ਦਾ ਰਸਤਾ ਇੱਕੋ ਹੀ ਹੈ, ਜਦ ਤੱਕ ਕਿਸਾਨਾਂ ਨੂੰ ਖੇਤੀ ਚੋਂ ਕੱਢ ਕੇ ਬਾਹਰ ਨਹੀਂ ਕਰਾਂਗੇ, ਤਦ ਤੱਕ ਇਕਨੋਮਿਕ ਗਰੋਥ ਨਹੀਂ ਹੋ ਸਕਦੀ ਹੈ। ਪੰਜਾਬ ਗਵਰਨਮੈਂਟ ਹੋਏ, ਹਰਿਆਣਾ ਗਵਰਨਮੈਂਟ ਹੋਏ, ਸੈਂਟਰਲ ਗਵਰਨਮੈਂਟ ਹੋਏ, ਸਕਸੈਸਿਵ ਗਵਰਨਮੈਂਟਸ ਦਾ ਪ੍ਰਯਾਸ ਇਹ ਰਿਹਾ ਕਿ ਪਿੰਡਾਂ ਚੋਂ ਲੋਕਾਂ ਨੂੰ ਕੱਢੋ।
ਲੋਕਾਂ ਨੂੰ ਕੱਢਣ ਵਾਸਤੇ ਸਾਰਾ ਪ੍ਰਯਾਸ ਹੈ। ਇਕਨੋਮਿਕ ਡਿਜ਼ਾਈਨ ਇਸ ਤਰ੍ਹਾਂ ਬਣਾਇਆ ਗਿਆ ਕਿ ਇਹਨਾਂ ਨੂੰ ਬਾਹਰ ਕੱਢੋ, and we are very happy. ਸਾਨੂੰ ਹਰ ਜਗ੍ਹਾ, ਮੈਂ ਕਈ ਜਗ੍ਹਾ ਜਿੱਥੇ ਵੀ ਜਾਂਦਾ, ਉੱਥੇ ਮੈਂ ਸੁਣਦਾ ਕਿ ਇਹ ਬੋਲਿਆ ਜਾਂਦਾ ਕਿ ਵੀ ਐਗਰੀਕਲਚਰ ਬਹੁਤ ਦਬਾਅ ਥੱਲੇ ਹੈਗਾ, ਐਗਰੀਕਲਚਰ ਬਹੁਤ ਬਰਡਨ ਥੱਲੇ ਹੈਗਾ, ਇੰਨੀ ਪੋਪੂਲੇਸ਼ਨ ਉਹ ਐਗਰੀਕਲਚਰ ਨੂੰ ਉਹ ਬਿਲਕੁਲ ਐਗਰੀ ਇਕਨੋਮੀ ਜਿਹੜੀ ਹੈਗੀ ਨਹੀਂ ਚੱਲ ਸਕਦੀ। ਕੀ ਕਰਨਾ ਚਾਹੀਦਾ ਹੈਗਾ? ਇਹਨਾਂ ਨੂੰ ਸ਼ਹਿਰਾਂ ਵਿੱਚ ਕੱਢੋ। ਉਹ ਸ਼ਹਿਰ ਤੋਂ ਤਾਂ ਲੋਕੀ ਵਾਪਿਸ ਆ ਗਏ, ਸ਼ਹਿਰ ਤੋਂ ਤਾਂ ਲੋਕੀ ਵਾਪਿਸ ਆ ਗਏ। Are we even aware of that? ਨਹੀਂ। ਮੈਂ ਜਦ ਪਹਿਲੀ ਵਾਰੀ ਕਿਸੇ ਨੂੰ ਪੁੱਛਿਆ ਕਿ ਬਈ ਇਹ ਤੁਸੀਂ ਅਗਰ ਇੱਕ ਡਾਕ ਇੱਕ ਸਰਕਾਰ ਦਾ ਆਪਣਾ ਅੰਕੜਾ ਆਂਦਾ ਹੈਗਾ, ਪੀਰੀਓਡਿਕ ਲੇਬਰ ਸਰਵੇ, ਤੁਸੀਂ ਉਹਨੂੰ ਦੇਖੋ, ਤਾਂ ਅੱਜ ਉਹ ਕਹਿੰਦਾ ਪਿਆ ਕਿ ਸੱਤ ਕਰੋੜ ਲੋਕ, seven crore people have gone back to the villages in last five years. ਪਿਛਲੇ ਪੰਜ ਸਾਲਾਂ 'ਚ ਸੱਤ ਕਰੋੜ ਲੋਕੀ ਵਾਪਸ ਜਾ ਚੁੱਕੇ ਹੈ। ਇਹ ਆਫੀਸ਼ੀਅਲ ਅੰਕੜਾ ਹੈਗਾ। Do we realise ਕਿ ਇਹ ਸੱਤ ਕਰੋੜ ਕਿੰਨੇ ਹੁੰਦੇ ਹੈਗੇ ਆ? ਇਹ ਕੋਈ ਰੋਮਾਂਟਿਸਾਈਜ਼ ਨਹੀਂ ਮੈਂ ਕਰ ਰਿਹਾ ਫਿਗਰਸ, ਸਾਨੂੰ ਸਭ ਨੂੰ ਪਤਾ ਹੈ। ਇਹ ਸੱਤ ਕਰੋੜ ਲੋਕੀ ਗਏ ਹੈਗੇ ਤਾਂ agriculture, that means they realise, ਇੰਨੇ ਸਾਲਾਂ ਬਾਅਦ ਉਹਨਾਂ ਨੂੰ ਸਮਝ ਆਇਆ ਕਿ ਸਾਨੂੰ ਬੇਵਕੂਫ ਬਣਾਇਆ ਗਿਆ ਸੀਗਾ ਜਾਂ ਭਰਮ ਵਿੱਚ ਰੱਖਿਆ ਗਿਆ ਕਿ ਤੁਸੀਂ ਸ਼ਹਿਰ ਵਿੱਚ ਆਓਗੇ ਤਾਂ ਹੀ ਤੁਹਾਡੀ ਤਰੱਕੀ ਹੋਏਗੀ। ਜਿੰਨੀ ਤਰੱਕੀ ਹੋਈ ਹੈ ਤੁਹਾਡੇ ਸਾਹਮਣੇ ਹੈ, ਨਹੀਂ ਤਾਂ ਲੋਕੀ ਵਾਪਸ ਨਹੀਂ ਜਾਂਦੇ।